ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਅੱਜ ਆਪ ਜੀ ਦੇ ਨਾਲ ਇੱਕ ਸੱਚੀ ਘਟਨਾ ਸਾਂਝੀ ਕਰੀਏ। ਦੱਖਣੀ 24 ਪਰਗਨਾ ਜ਼ਿਲ੍ਹੇ ਦਾ ਰਹਿਣ ਵਾਲਾ, ਪੇਸ਼ੇ ਤੋਂ ਮਛੇਰਾ ਰਵਿੰਦਰਨਾਥ ਦਾਸ ਹੈ ਔਰ 5 ਸਾਲ ਪਹਿਲਾਂ ਉਹ ਅਤੇ ਉਸਦੇ 15 ਸਾਥੀ ਹਲਦੀਆ ਖੇਤਰ ਵਿੱਚ ਬੰਗਾਲ ਦੀ ਖਾੜੀ ਵਿੱਚ ਇੱਕ ਵੱਡੀ ਕਿਸ਼ਤੀ ਵਿੱਚ ਮੱਛੀਆਂ ਫੜ ਰਹੇ ਸਨ। ਅਚਾਨਕ ਇੱਕ ਤੇਜ਼ ਤੂਫਾਨ ਸ਼ੁਰੂ ਹੋ ਗਿਆ। ਇੱਕ ਵਾਰ 'ਚ ਹੀ ਕਿਸ਼ਤੀ ਪਲਟ ਗਈ। ਹਰ ਕੋਈ ਵੱਡੀਆਂ ਲਹਿਰਾਂ ਵਿੱਚ ਰੁੜ੍ਹ ਗਿਆ। ਰਵਿੰਦਰਨਾਥ ਵੀ ਵਹਿ ਗਿਆ। ਪੇਸ਼ੇ ਤੋਂ ਮਛੇਰੇ ਹੋਣ ਕਾਰਨ ਉਸ ਨੂੰ ਪਾਣੀ ਦਾ ਡਰ ਬਹੁਤ ਘੱਟ ਸੀ ਤੇ ਹਿੰਮਤ ਬਹੁਤ ਸੀ। ਇਸ ਲਈ ਡੂੰਘੇ ਸਮੁੰਦਰ ਵਿੱਚ ਰੁੜ੍ਹ ਜਾਣ ਤੋਂ ਬਾਅਦ ਵੀ ਉਸਨੇ ਜਿਊਣ ਦਾ ਹੌਸਲਾ ਨਹੀਂ ਹਾਰਿਆ। ਤੈਰਦਾ ਰਿਹਾ, ਤੈਰਦਾ ਰਿਹਾ। ਉੱਪਰ ਅਸਮਾਨ ਅਤੇ ਹੇਠਾਂ ਪਾਣੀ ਤੇ ਚਾਰ ਚੁਫੇਰੇ ਨਿਗਾਹ ਮਾਰਿਆ, ਕੋਈ ਜਾਨਵਰ ਵੀ ਨਜ਼ਰ ਨਹੀਂ ਆ ਰਿਹਾ। ਇੱਕ ਘੰਟਾ 2 ਘੰਟਿਆਂ ਵਿੱਚ ਬਦਲ ਜਾਂਦਾ, ਇੱਕ ਦਿਨ 2 ਦਿਨਾਂ ਵਿੱਚ ਬਦਲ ਗਿਆ। ਰਵਿੰਦਰਨਾਥ ਤੈਰਦਾ ਗਿਆ, ਤੈਰਦਾ ਗਿਆ। ਰਵਿੰਦਰਨਾਥ ਦਾ ਸਰੀਰ ਕਮਜ਼ੋਰ ਹੋ ਗਿਆ ਸੀ, ਪਰ ਉਸ ਨੂੰ ਬਚਣ ਦਾ ਵੀ ਕੋਈ ਸਾਧਨ ਨਹੀਂ ਸੀ ਮਿਲਿਆ। ਜਦੋਂ ਮੀਂਹ ਪੈਂਦਾ ਹੈ, ਭੋਜਨ ਮੀਂਹ ਦਾ ਪਾਣੀ ਹੁੰਦਾ ਹੈ, ਕਿਉਂਕਿ ਸਮੁੰਦਰ ਦਾ ਖਾਰਾ ਪਾਣੀ ਪੀਣ ਯੋਗ ਨਹੀਂ ਹੈ। ਹਾਲਾਂਕਿ ਰਵਿੰਦਰਨਾਥ ਨੇ ਹਾਰ ਨਹੀਂ ਮੰਨੀ। ਇਹ ਤੈਰਦਾ ਰਿਹਾ, ਤੈਰਦਾ ਰਿਹਾ। ਅਖੀਰ ਨੂੰ 5 ਦਿਨ ਬੀਤ ਗਏ। 5 ਦਿਨਾਂ ਬਾਅਦ ਲਗਭਗ 600 ਕਿਲੋਮੀਟਰ ਕੁਤਬਦੀਆ ਬੰਗਲਾਦੇਸ਼ ਪਹੁੰਚਿਆ। ਉਦੋਂ ਬੰਗਲਾਦੇਸ਼ ਦੇ ਜਹਾਜ਼ MV Jwadar ਦੇ ਕਪਤਾਨ ਨੇ ਉਸ ਨੂੰ ਦੂਰੋਂ ਤੈਰਦਿਆਂ ਦੇਖਿਆ। ਇਹ ਦੇਖ ਕੇ ਉਸਨੇ ਤੁਰੰਤ ਉਸ ਵੱਲ ਲਾਈਫ ਜੈਕਟ ਸੁੱਟ ਦਿੱਤੀ, ਪਰ ਉਹ ਉਸ ਨੂੰ ਫੜਨ ਵਿੱਚ ਅਸਮਰੱਥ ਰਿਹਾ। ਉਹ ਹੇਠਾਂ ਚਲਾ ਜਾਂਦਾ ਹੈ, ਪਰ ਜਹਾਜ਼ ਦੇ ਕਪਤਾਨ ਨੇ ਬਗੈਰ ਜਾਤ ਪਾਤ, ਬਗੈਰ ਧਾਰਮਿਕ ਵਖਰੇਵਿਆਂ ਦੇ ਤੇ ਬਗੈਰ ਹੱਦਾਂ ਦੇ ਕੰਡੇਦਾਰ ਮੁੱਦਿਆਂ ਨੂੰ ਨਜ਼ਰਅੰਦਾਜ਼ ਕਰਕੇ ਉਸ ਦੇ ਮਗਰ ਜਹਾਜ਼ ਲੈ ਕੇ ਦੌੜਦਾ ਹੈ। ਕੁਝ ਸਮੇਂ ਬਾਅਦ ਉਸ ਨੂੰ ਕੁਝ ਦੂਰੀ 'ਤੇ ਫਿਰ ਦੇਖਿਆ ਗਿਆ। ਕਪਤਾਨ ਨੇ ਤੁਰੰਤ ਜਹਾਜ਼ ਨੂੰ ਮੋੜ ਦਿੱਤਾ। ਇੱਕ ਲਾਈਫ ਜੈਕਟ ਫਿਰ ਸੁੱਟੀ। ਰਵਿੰਦਰਨਾਥ ਨੇ ਲਾਈਫ ਜੈਕਟ ਫੜ ਲਿਆ, ਹੌਲੀ ਹੌਲੀ ਜਹਾਜ਼ ਵੱਲ ਆ ਗਿਆ। ਉਸ ਨੂੰ ਜਹਾਜ਼ ਦੇ ਨੇੜੇ ਕਰੇਨ ਸੁੱਟ ਕੇ ਜਹਾਜ਼ 'ਤੇ ਚੜ੍ਹਾਇਆ ਗਿਆ। ਉਸ ਨੂੰ ਜਹਾਜ਼ ਵਿੱਚ ਲਿਜਾਏ ਜਾਣ ਦਾ ਦ੍ਰਿਸ਼ ਜਹਾਜ਼ ਦੇ ਇੱਕ ਮਲਾਹ ਨੇ ਵੀਡੀਓ ਵਿੱਚ ਕੈਦ ਕੀਤਾ ਸੀ। ਵੀਡੀਓ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਜਦੋਂ ਰਵਿੰਦਰਨਾਥ ਨੂੰ ਸਫਲਤਾਪੂਰਵਕ ਜਹਾਜ਼ 'ਤੇ ਚੜ੍ਹਾਇਆ ਗਿਆ ਤਾਂ ਜਹਾਜ਼ ਦੇ ਸਾਰੇ ਮਲਾਹ ਖੁਸ਼ੀ ਨਾਲ ਚੀਕਣ ਲੱਗੇ। ਉਸ ਮਨੁੱਖ ਦੀ ਜਾਨ ਬਚਾਉਣ ਦੀ ਖੁਸ਼ੀ ਵਿੱਚ ਆਪਣੇ ਆਪ ਨੂੰ ਗੁਆ ਬੈਠਦੇ ਹਨ। ਇਹ ਇੱਕ ਰੋਮਾਂਚਕ ਸਮਾਂ ਸੀ ਜੋ ਮਹਿਸੂਸ ਕੀਤਾ ਜਾ ਰਿਹਾ ਸੀ। ਐਮ.ਵੀ. ਜਵਾਦ ਕੈਪਟਨ ਦਾ ਧੰਨਵਾਦ, ਐਮ.ਵੀ. ਜਵਾਦ ਦੇ ਸਾਰੇ ਮਲਾਹਾਂ ਦਾ ਧੰਨਵਾਦ। ਇੱਕ ਮਨੁੱਖ ਨੂੰ ਮੁੜ ਜੀਵਨ ਦਿੱਤਾ। ਮਨੁੱਖਤਾ ਦੀ ਚਮਕਦੀ ਮਿਸਾਲ ਦੁਨੀਆ ਦੇ ਲੋਕਾਂ ਨੂੰ ਹੋਰ ਇਨਸਾਨ ਬਣਨ ਦੀ ਪ੍ਰੇਰਨਾ ਦਿੰਦੀ ਹੋਵੇਗੀ। ਲੋਕ ਆਪਸੀ ਮਤਭੇਦਾਂ ਨੂੰ ਭੁੱਲਣਾ ਸਿੱਖਣਗੇ, ਇਨਸਾਨ ਬਣਨਾ ਸਿੱਖਣਗੇ। ਗੁਰੂ ਸਵਾਰਿਓ, ਫੋਟੋ ਦੇ ਵਿੱਚ ਵੇਖ ਰਹੇ ਹੋ ਰਵਿੰਦਰਨਾਥ ਦਾ ਚਿਹਰਾ, ਹੱਥਾਂ ਵਿੱਚ ਚਾਹ ਦਾ ਕੱਪ ਫੜਿਆ ਹੋਇਆ, ਪਰ ਹੱਥ ਜਿਹੜੇ ਨੇ ਉਹਨਾਂ ਨੂੰ ਗੌਰ ਨਾਲ ਵੇਖਿਆ ਜਾਵੇ ਤੇ ਤਕਰੀਬਨ ਤਕਰੀਬਨ 5 ਦਿਨ ਪਾਣੀ ਦੇ ਵਿੱਚ ਰਹਿਣ ਕਰਕੇ ਉੱਪਰਲਾ ਮਾਸ ਗਲ ਚੁੱਕਾ ਹੈ, ਪਰ ਫਿਰ ਵੀ ਹਿੰਮਤ ਨਹੀਂ ਹਾਰੀ। ਇਹ ਸੀ ਇੱਕ ਹਿੰਮਤੀ ਮਨੁੱਖ ਦੀ ਕਹਾਣੀ ਜੋ ਆਪ ਜੀ ਦੇ ਨਾਲ ਸਾਂਝੀ ਕੀਤੀ ਹੈ। ਗੁਰੂ ਸਵਾਰਿਓ, ਆਸ ਹੈ ਆਪ ਜੀ ਨੂੰ ਇਹ ਸਾਹਸੀ ਮਨੁੱਖ ਦਾ ਜੀਵਨ, ਸਾਹਸੀ ਮਨੁੱਖ ਦੀ ਜੱਦੋ-ਜਹਿਦ, ਸਾਹਸੀ ਮਨੁੱਖ ਦੀ ਹਿੰਮਤ ਆਪ ਜੀ ਨੂੰ ਚੰਗੀ ਲੱਗੇਗੀ। ਸੋ ਆਪ ਜੀ ਨੇ YouTube channel ਨੂੰ ਸਬਸਕ੍ਰਾਈਬ ਕਰਕੇ ਸਾਡਾ ਮਾਣ ਵਧਾ ਦੇਣਾ ਜੀ, ਤਾਂ ਕਿ ਆਪ ਜੀ ਦੇ ਨਾਲ ਚੰਗੀਆਂ ਚੰਗੀਆਂ ਰਚਨਾਵਾਂ ਲੈ ਕੇ ਪੇਸ਼ ਹੋਈਏ ਆਪ ਜੀ ਦੇ ਦਰਬਾਰ ਦੇ ਵਿੱਚ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।